ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ America ਤੋਂ ਹੁਣ ਹੋਰ ਪੰਜਾਬੀ ਕੱਢੇ ਜਾ ਰਹੇ ਨੇ। ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ America ਦੇ ਵਿੱਚੋਂ ਇੱਕ ਜਹਾਜ਼ ਵਾਪਸ ਆ ਰਿਹਾ ਹੈ। ਜੀ ਨਹੀਂ, ਹੁਣ America ਤੋਂ ਦੋ ਹੋਰ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਗਏ ਭਾਰਤੀਆਂ ਦੇ ਜਹਾਜ਼ਾਂ ਨੂੰ ਵਾਪਸ ਭੇਜਿਆ ਜਾਵੇਗਾ। ਪੰਜਾਬੀਆਂ ਦੀ ਲਿਸਟ ਵੀ ਸਾਹਮਣੇ ਆਈ ਹੈ। ਕਿਹੜੇ ਸ਼ਹਿਰ ਤੋਂ ਕਿੰਨੇ ਪੰਜਾਬੀ ਉੱਥੇ ਗਏ ਨੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। America ਤੋਂ ਦੋ ਹੋਰ ਨਾ ਜਹਾਜ਼ਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਆਏ ਭਾਰਤੀਆਂ ਨੂੰ ਵਾਪਸ ਜਿਹੜਾ ਕਿ America ਭੇਜ ਰਿਹਾ ਹੈ। ਇਹਨਾਂ ਚੋਂ ਇੱਕ ਜਹਾਜ਼ ਅੱਜ ਰਾਤੀ 10:15 ਵਜੇ ਦੇ ਕਰੀਬ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰੇਗਾ, ਜਦਕਿ ਦੂਜਾ ਜਹਾਜ਼ 16 ਫਰਵਰੀ ਨੂੰ ਉੱਥੇ ਉਤਰੇਗਾ। ਦੱਸ ਦਈਏ ਕਿ ਅੰਮ੍ਰਿਤਸਰ ਹਵਾਈ ਅੱਡੇ ਤੇ ਅਧਿਕਾਰੀ ਜਾਂ ਕਿਸੇ ਕੇਂਦਰ ਸਰਕਾਰ ਦੀ ਏਜੰਸੀ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਪਿਛਲੀ ਫਲਾਈਟ ਨੂੰ ਲੈ ਕੇ ਕਈ ਵਾਰ ਦੀਆਂ ਜਾਣਕਾਰੀਆਂ ਇਸ ਵਾਰ ਵੀ ਸਾਹਮਣੇ ਆਈਆਂ ਨੇ। ਮੀਡੀਆ ਰਿਪੋਰਟਾਂ ਮੁਤਾਬਕ ਜਹਾਜ਼ 119 ਲੋਕਾਂ ਦੇ ਨਾਲ ਭਰਿਆ ਹੋਏਗਾ, ਜਿਸ ਨੂੰ ਭਾਰਤ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਇਹਨਾਂ ਵਿੱਚ ਪੰਜਾਬ ਦੇ 67 ਅਤੇ ਹਰਿਆਣਾ ਦੇ 33 ਲੋਕ ਸ਼ਾਮਲ ਦੱਸੇ ਜਾ ਰਹੇ ਨੇ ਅਤੇ ਦੂਜੇ ਜਹਾਜ਼ ਦੇ ਵਿੱਚ 157 ਭਾਰਤੀਆਂ ਨੂੰ ਲਿਆਂਦਾ ਜਾਵੇਗਾ। ਪੂਰੀ ਸੂਚੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਸਮੇਤ ਹੋਰ ਕਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਲੋਕ ਹੈ ਜਿਹੜੇ ਕਿ ਵਾਪਸ ਆ ਰਹੇ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਕਿਹੜੇ ਸ਼ਹਿਰ ਦੇ ਤੇ ਕਿੰਨੇ ਪ੍ਰਵਾਸੀ ਵਾਪਸ ਆ ਰਹੇ ਨੇ, ਉਹ ਵੀ ਤੁਹਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਕਿ ਦਵਾਂਗੇ। ਸਭ ਤੋਂ ਪਹਿਲਾਂ ਜੇਕਰ ਜ਼ਿਲ੍ਹਿਆਂ ਦੀ ਗੱਲ ਕਰ ਲਿੱਤੀ ਜਾਵੇ ਤਾਂ ਅੰਮ੍ਰਿਤਸਰ ਪਹੁੰਚਣਗੇ America ਤੋਂ ਕੱਢੇ ਹੋਏ 119 ਭਾਰਤੀਆਂ ਦੇ ਪਹਿਲੇ ਜਹਾਜ਼ ਦੇ ਵਿੱਚ ਪੰਜਾਬ ਦੇ 67, ਹਰਿਆਣਾ ਦੇ 33, ਗੁਜਰਾਤ ਦੇ 8, ਉੱਤਰ ਪ੍ਰਦੇਸ਼ ਦੇ 3, ਗੋਆ ਦੇ 2, ਰਾਜਸਥਾਨ ਦੇ 2, ਮਹਾਰਾਸ਼ਟਰ ਦੇ 2, ਹਿਮਾਚਲ ਪ੍ਰਦੇਸ਼ ਦੇ 1 ਅਤੇ ਜੰਮੂ ਕਸ਼ਮੀਰ ਦਾ ਇੱਕ ਬੰਦਾ ਦੱਸਿਆ ਜਾ ਰਿਹਾ ਹੈ। ਉਧਰ ਦੂਜੀ ਉਡਾਨ 'ਚ ਕਿਹੜੇ ਜ਼ਿਲ੍ਹੇ ਦੇ ਕਿੰਨੇ ਪੰਜਾਬੀ ਵਾਪਸ ਆ ਰਹੇ ਨੇ, ਵੀ ਤੁਹਾਨੂੰ ਦੱਸ ਦਿੰਦੇ ਹਾਂ। ਗੁਰਦਾਸਪੁਰ ਦੇ 11, ਹੁਸ਼ਿਆਰਪੁਰ ਦੇ 10, 10 ਕਪੂਰਥਲਾ ਤੋਂ, ਪਟਿਆਲਾ ਤੋਂ 7, ਅੰਮ੍ਰਿਤਸਰ ਤੋਂ 6, ਜਲੰਧਰ ਤੋਂ 5, ਫਿਰੋਜ਼ਪੁਰ ਤੋਂ 4, ਮੋਹਾਲੀ ਤੋਂ 3, ਸੰਗਰੂਰ ਤੋਂ 3, ਤਰਨਤਾਰਨ ਤੋਂ 3, ਫਰੀਦਕੋਟ ਤੋਂ 1, ਫਤਿਹਗੜ੍ਹ ਸਾਹਿਬ ਤੋਂ 1, Ludhiana 1, ਮੋਗਾ 1 ਤੇ ਰੋਪੜ ਤੋਂ ਇੱਕ ਬੰਦਾ ਵਾਪਸ ਆਏਗਾ। ਇਸ ਤੋਂ ਪਹਿਲਾਂ 5 ਫਰਵਰੀ ਨੂੰ America ਹਵਾਈ ਸੈਨਾ ਦੇ ਜਹਾਜ਼ ਗਲੋਬ ਮਾਸਟਰ ਰਾਹੀਂ 104 ਭਾਰਤੀਆਂ ਨੂੰ ਅੰਮ੍ਰਿਤਸਰ ਵਾਪਸ ਭੇਜਿਆ ਗਿਆ ਸੀ। ਦੱਸ ਦਈਏ ਕਿ ਇਹਨਾਂ ਲੋਕਾਂ ਨੂੰ ਹੱਥਾਂ ਦੇ ਵਿੱਚ ਹੱਥਕੜੀਆਂ ਤੇ ਲੱਤਾਂ ਦੇ ਵਿੱਚ ਬੇੜੀਆਂ ਬੰਨ੍ਹ ਕੇ ਲਿਆਂਦਾ ਗਿਆ ਸੀ। ਇਸ ਵਾਰ ਭਾਰਤੀਆਂ ਨੂੰ ਕਿਵੇਂ ਡਿਪੋਰਟ ਕੀਤਾ ਜਾਵੇਗਾ, ਕਿ ਉਹਨਾਂ ਨੂੰ ਹੱਥਕੜੀਆਂ ਤੇ ਸੰਗਲ ਪਾ ਕੇ ਵਾਪਸ ਭੇਜਿਆ ਜਾਵੇਗਾ, ਜੇ ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ।